ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਸ਼ਾਮ ਦਾ ਟਾਈਮ ਹੈਗਾ, ਅੱਜ ਅਸੀਂ ਸ਼ਾਪ ਤੋਂ ਜਲਦੀ ਆ ਗਏ। ਅੱਜ ਨਾ ਕਈ ਕੰਮ ਹੋਰ ਕਰਨੇ ਸੀਗੇ ਤੇ ਤਾਂ ਥੋੜਾ ਜਲਦੀ ਆ ਗਏ, ਵੀਡੀਓ ਵਗੈਰਾ ਬਣਾ ਕੇ ਅਸੀਂ ਆ ਗਏ ਸੀਗੇ। ਤੇ ਅੱਜ ਤੁਹਾਨੂੰ ਪਤਾ ਮੰਡੇ ਆ ਤੇ ਮੰਡੇ ਦੀ ਅੱਜ ਮੈਂ ਛੁੱਟੀ ਲਈ ਹੋਈ ਸੀਗੀ ਤੇ ਇਸ ਕਰਕੇ ਆਪਾਂ ਦਿਨ 'ਚ ਕਾਫੀ ਕੰਮ ਕਰਤੇ ਸ਼ਾਪ ਤੇ। ਫਿਰ ਹੁਣ ਅਸੀਂ ਥੋੜਾ ਜਿਹਾ ਟਾਈਮ ਨਾਲ ਆ ਗਏ ਸੀਗੇ। ਤੇ ਦੱਸਿਓ ਤੁਸੀਂ ਸੂਟ ਤੁਹਾਨੂੰ ਮੇਰਾ ਕਿਹੋ ਜਿਹਾ ਲੱਗਿਆ? ਠੀਕ ਹੈ ਜੀ, ਮੈਨੂੰ ਤਾਂ ਬਹੁਤ ਅੱਛੀ ਫੀਲ ਆ ਰਹੀ ਹੈ ਔਰ ਮੇਰਾ ਚੇਂਜ ਕਰਨ ਨੂੰ ਦਿਲ ਨਹੀਂ ਕਰ ਰਿਹਾ ਕਿ ਮੈਂ ਹੁਣ ਸੂਟ ਚੇਂਜ ਕਰਾਂ। ਤੇ ਚਲੋ ਹਜੇ ਆਪਾਂ ਚੇਂਜ ਨਹੀਂ ਕਰਦੇ, ਹਜੇ ਆਪਾਂ ਹੋਰ ਕੰਮ ਕਰਦੇ ਹਾਂ। ਭੈਣਾਂ ਦੇ ਜਿਹੜਾ ਭਾਠੇ ਵਾਲਾ ਸਮਾਨ ਸੀਗਾ ਉਹ ਰੈਡੀ ਕਰਦੇ ਹਾਂ। ਚਲੋ ਹੁਣ ਆਪਾਂ ਚੱਲਦੇ ਹਾਂ ਫਿਰ ਕਿਚਨ 'ਚ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ, ਮੇਰਾ ਸਟੈਂਡ ਟੁੱਟ ਗਿਆ ਸੀਗਾ ਔਰ ਸਟੈਂਡ ਬਿਨਾਂ ਆਪਣਾ ਬਿਲਕੁਲ ਗੁਜ਼ਾਰਾ ਨਹੀਂ ਹੈਗਾ। ਸੋ ਆਹ ਸਟੈਂਡ ਅੱਜ ਮੈਂ ਲੈ ਕੇ ਆਈ ਹਾਂ ਮਾਰਕੀਟ 'ਚੋਂ ਜਾ ਕੇ। ਤੇ ਹੁਣ ਆਪਾਂ ਕੈਮਰਾ ਹੈਗਾ ਜਿਹੜਾ ਉਹ ਸਟੈਂਡ ਤੇ ਲਾਉਣੇ ਆ ਤੇ ਆਪਣਾ ਸਮਾਨ ਆ ਜਿਹੜਾ ਇੱਧਰ ਰੱਖਿਆ ਹੋਇਆ ਤੇ ਭੈਣਾਂ ਦਾ ਸਮਾਨ ਰੈਡੀ ਕਰਦੇ ਆ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਭੈਣਾਂ ਦਾ ਸਮਾਨ ਆ ਜਿਹੜਾ ਉਹ ਕਰ ਦਈਏ ਰੈਡੀ, ਕਿਉਂਕਿ ਆਪਣੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਮੈਂ ਵੀ ਸਵੇਰੇ ਡਿਊਟੀ ਜਾਣਾ ਤੇ ਇਹਦੇ ਵਿੱਚ ਮੈਂ ਆਪਦਾ ਸਮਾਨ ਬਣਾਇਆ ਸੀ, ਫਿਰ ਵੀ ਮੈਂ ਇਹਨੂੰ ਕੱਢ ਦਿੰਨੀ ਆ ਵਿੱਚੋਂ। ਲਓ ਜੀ, ਦੇਖੋ ਜੀ, ਆਹ ਤਿੰਨ ਚੀਜ਼ਾਂ ਤਾਂ ਆਪਣੀਆਂ ਪੀਸੀਆਂ ਹੋਈਆਂ ਨੇ, ਆਹ ਦੋ ਚੀਜ਼ਾਂ ਆਪਾਂ ਪੀਸਣੀਆਂ ਨੇ। ਇਹ ਤਾਂ ਹੈਗਾ ਗਿੱਲਾ, ਇਹਦੇ 'ਚ ਨਹੀਂ ਪਾਉਣਾ। ਇਹ ਹੈ ਸੁੱਕਾ, ਇਹਦੇ 'ਚ ਪਾ ਲੈਂਦੇ ਹਾਂ। ਲਓ ਜੀ, ਇਹ ਆਪਾਂ ਕਾਲੇ ਛੋਲੇ ਜਿਹੜੇ ਮੰਗਾਏ ਸੀ ਢਾਈ ਸੌ ਗ੍ਰਾਮ, ਉਹ ਆਪਾਂ ਪੀਸ ਲੈਣੇ ਆ। ਲਓ ਜੀ, ਚਨੇ ਆਪਣੇ ਰੈਡੀ ਆ, ਬਾਕੀ ਸਾਰਾ ਸਮਾਨ ਵੀ ਆ ਪਿਆ। ਹੁਣ ਆਪਾਂ ਪਾਉਣੀ ਹੈਗੀ ਇਹਦੇ ਵਿੱਚ ਪੰਜਾਹ ਗ੍ਰਾਮ ਮਿਸ਼ਰੀ। ਉੱਦਾਂ ਆਪਾਂ ਨਹੀਂ ਪਾ ਸਕਦੇ ਉਹਨੂੰ ਕਿਉਂਕਿ ਇਹ ਹਾਰਡ ਹੁੰਦੀ ਹੈ।
ਲਓ ਜੀ, ਥੋੜਾ ਕੁੱਟਣਾ ਪੈਂਦਾ ਇਹਨੂੰ, ਉੱਦਾਂ ਨਹੀਂ ਪਾ ਸਕਦੇ। ਠੀਕ ਹੈ ਜੀ। ਲਓ ਜੀ, ਜਲਦੀ ਖੋਲਤਾ ਮੈਂ, ਨਾ ਖੋਲਿਓ ਤੁਸੀਂ ਜਦੋਂ ਬਣਾਉਂਗੇ, ਇੱਕਦਮ ਹੀ ਫਿਰ ਪਾਊਡਰ ਜਿਹਾ ਉੱਡ ਜਾਂਦਾ। ਲਓ ਜੀ, ਦੋਨੋਂ ਚੀਜ਼ਾਂ ਆਪਾਂ ਕਾਲੇ ਚਨੇ ਤੇ ਮਿਸ਼ਰੀ ਹੈ ਜਿਹੜੀ, ਉਹ ਦੋਨੋਂ ਪੀਸ ਲੈਣੇ। ਪੀਸਣ ਤੇ ਟਾਈਮ ਨਹੀਂ ਲੱਗਦਾ ਹੈਗਾ, ਪਰ ਟਾਈਮ ਕੱਢਣਾ ਪੈਂਦਾ। ਵੈਸੇ ਟਾਈਮ ਨਹੀਂ ਲੱਗਦਾ, ਪਰ ਟਾਈਮ ਕੱਢਣਾ ਪੈਂਦਾ ਇਹ ਕੰਮ ਕਰਨ ਵਾਸਤੇ, ਜਿਹਦੀ ਸਾਨੂੰ ਬਹੁਤ ਜ਼ਿਆਦਾ ਘੋਲ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਮੈਂ ਹੁਣ ਇਦਾਂ ਕਰਦੀ ਹਾਂ, ਤੁਸੀਂ ਇਦਾਂ ਕਰਿਓ ਕਿ ਮੈਂ ਇਹ ਪਾਊਡਰ ਵਗੈਰਾ ਜੋ ਵੀ ਹੈ ਇਹ ਤੁਹਾਨੂੰ ਇਕੱਠਾ ਇਸ ਤਰ੍ਹਾਂ ਹੀ ਨਾ, ਚਲੋ ਮੈਂ ਮਿਕਸ ਹੀ ਕਰ ਦਿੰਦੀ ਹਾਂ। ਅਲੱਗ-ਅਲੱਗ ਲਿਫਾਫੇ ਭੇਜਣ ਨਾਲੋਂ ਇਹ ਇੱਕ ਭੈਣ ਦਾ ਬਣ ਗਿਆ ਹੁਣ ਇਸ ਤਰ੍ਹਾਂ ਦਾ। ਲਓ, ਜਿਹੜੀਆਂ ਜਿਹੜੀਆਂ ਭੈਣਾਂ ਵੀ ਹੁਣ ਮੈਨੂੰ ਮੈਸੇਜ ਪਾਉਣਗੀਆਂ, ਉਹਨਾਂ ਨੂੰ ਥੋੜੀ ਵੇਟ ਕਰਨੀ ਪਊਗੀ, ਕਿਉਂਕਿ ਮੈਂ ਐ ਇੱਕ ਐ ਨਹੀਂ ਹੈਗਾ ਕਿ ਇੱਕ ਭੈਣ ਨੇ ਕਹਿਤਾ ਵੀ ਮੈਨੂੰ ਬਣਾ ਦਿਓ, ਉਹਦੇ ਲਈ ਲਿਆਂਦਾ ਸਮਾਨ, ਦੂਜੀ ਨੇ ਕਹਿਤਾ ਉਹਦੇ ਲਈ ਲਿਆਂਦਾ। ਮੈਂ ਹੁਣ ਹਫ਼ਤਾ ਕੁ ਇਸ ਤਰ੍ਹਾਂ ਹੁਣ ਵੇਟ ਕਰੂੰਗੀ, ਜਿਹੜੇ ਜਿਨ੍ਹਾਂ ਨੇ ਮੈਸੇਜ ਕਰੀ ਗਈਆਂ, ਮੈਂ ਪੇਮੈਂਟ ਪਵਾਉਂਗੀ ਤੇ ਤੁਹਾਡਾ ਸਮਾਨ ਹਫ਼ਤੇ ਬਾਅਦ ਇਕੱਠੀਆਂ ਦਾ ਹੀ ਬਣਾ ਕੇ ਭੇਜੂੰਗੀ, ਕਿਉਂਕਿ ਇਹ ਕੰਮ ਬਹੁਤ ਔਖਾ ਹੈ ਕਿ ਇੱਕ ਇੱਕ ਜਾਣੇ ਲਈ ਸਮਾਨ ਲਿਆਂਦਾ ਜਾਵੇ। ਠੀਕ ਹੈ। ਆਹ ਲਓ। ਲਓ ਜੀ, ਇਹ ਹੈਗਾ ਪਾਠਾ ਬਿਲਕੁਲ ਚਿੱਟਾ। ਲਓ ਜੀ, ਇੱਕ ਭੈਣ ਦਾ ਰੈਡੀ ਹੋ ਗਿਆ। ਹੁਣ ਆਪਾਂ ਕੀ ਕਰਨਾ ਹੈ ਕਿ ਮਿਕਸ ਕਰ ਦਿੰਦੇ ਹਾਂ ਇਹਨੂੰ। ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਬਾਕੀ ਜੇ ਕੋਈ ਕਮੀ ਪੇਸ਼ੀ ਮਿਕਸ ਕਰਨ ਚ ਰਹਿ ਗਈ ਤੇ ਤੁਸੀਂ ਖੁਦ ਵੀ ਕਰ ਸਕਦੇ ਹੋ। ਠੀਕ ਹੈ, ਵੱਡੇ ਕਿਸੇ ਬਰਤਨ 'ਚ ਪਾ ਲਿਓ ਤੇ ਚੰਗੀ ਤਰ੍ਹਾਂ ਮਿਕਸ ਪਾ ਲਿਓ, ਕਰ ਲਿਓ। ਬਸ ਇੰਨਾ ਕੁ ਕੰਮ ਕਰਨ 'ਚ ਕੀ ਔਖਾ ਹੈ ਜੀ। ਤੇ ਬਸ ਮੈਂ ਹੁਣ ਤੁਹਾਨੂੰ ਇੱਕ ਵਾਰੀ ਚੀਜ਼ਾਂ ਸਾਰੀਆਂ ਪੀਸ ਕੇ ਇਕੱਠੀਆਂ ਪਾਤੀਆਂ।
ਲਓ, ਇਹਨੂੰ ਮੈਂ ਕਿਸੇ ਲਿਫਾਫੇ 'ਚ ਪਾ ਦਿੰਦੀ ਹਾਂ ਤੇ ਉਸ ਤੋਂ ਬਾਅਦ ਮੈਂ ਪਾਰਸਲ ਦੇ ਵਿੱਚ ਪਾ ਕੇ ਪਾਰਸਲ ਭੇਜ ਦਾਂਗੀ। ਤੇ ਹੁਣ ਮੈਂ ਤੁਹਾਨੂੰ ਇਹਦੀ ਪ੍ਰਾਈਸ ਦੱਸਦਾ, ਠੀਕ ਹੈ ਜੀ। ਅੱਡ ਅੱਡ ਚੀਜ਼ਾਂ ਮੰਗਾਉਣੀਆਂ, ਕਿਸੇ ਬੰਦੇ ਤੋਂ ਮੰਗਾਉਣੀਆਂ ਔਰ ਉਹਨੂੰ ਪੈਸੇ ਦੇ ਕੇ ਮੰਗਾਉਣੀਆਂ। ਜੇ ਆਪ ਜਾਊਂਗੀ ਤਾਂ ਪੈਟਰੋਲ ਫੂਕ ਕੇ ਜਾਊਂਗੀ, ਠੀਕ ਹੈ। ਮੈਂ ਮੇਰੇ ਲਈ ਤਾਂ ਪੋਸੀਬਲ ਹੀ ਨਹੀਂ ਹੈਗਾ ਜਾਣਾ, ਕਿਉਂਕਿ ਮੇਰੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਆ ਕਿ ਮੈਂ ਇਹ ਚੀਜ਼ਾਂ ਖਰੀਦਣ ਵਾਸਤੇ ਮਾਰਕੀਟ ਜਾਵਾਂ, ਠੀਕ ਹੈ। ਸੋ ਇਹ ਜਿਹੜਾ ਸਮਾਨ ਹੈਗਾ, ਜਿਹੜਾ ਮੈਂ ਪੀਸ ਕੇ ਤੁਹਾਨੂੰ ਪਾਰਸਲ ਕਰੂੰਗੀ, ਛੇ ਸੌ ਰੁਪਏ ਦੇ ਵਿੱਚ ਆਊਗਾ ਪੂਰਾ ਸਮਾਨ। ਸਾਰੀਆਂ ਭੈਣਾਂ ਸੁਣ ਲਓ ਹੁਣ, ਠੀਕ ਹੈ। ਫਿਰ ਇਹ ਨਾ ਕਿਹੋ ਕਿ ਸਾਨੂੰ ਦੱਸਿਆ ਨਹੀਂ। ਛੇ ਸੌ ਰੁਪਏ ਚ ਆਊਗਾ। ਹੁਣ ਇਹ ਮੈਂ ਤਾਂ ਭੇਜੂੰਗੀ ਜੇ ਭੈਣ ਇਹਦੀ ਪੇਮੈਂਟ ਪਾਊਗੀ। ਹੁਣ ਮੈਂ ਉਹਨੂੰ ਦੱਸਦੀ ਹਾਂ, ਕਿਉਂਕਿ ਉਹ ਵਿਚਾਰੀ ਮੈਨੂੰ ਪੁੱਛ ਵੀ ਰਹੀ ਸੀ ਕਿੰਨੀ ਪੇਮੈਂਟ ਹੈ। ਮੈਂ ਹਜੇ ਤੱਕ ਉਹਨੂੰ ਦੱਸਿਆ ਹੀ ਨਹੀਂ ਸੀਗਾ ਕਿ ਕਿੰਨੀ ਪੇਮੈਂਟ ਹੈ। ਹੁਣ ਪੁੱਛ ਕੇ ਹੁਣ ਮੈਂ ਉਹਨੂੰ ਪੇਮੈਂਟ ਦੱਸਦੀ ਹਾਂ, ਹੁਣ ਟਾਈਮ ਲੱਗਿਆ ਮੇਰਾ। ਤੇ ਛੇ ਸੌ ਰੁਪਏ ਚ ਆਊਗਾ। ਸਾਰੀਆਂ ਭੈਣਾਂ ਸੁਣ ਲਓ, ਅਗਰ ਕਿਸੇ ਨੂੰ ਚਾਹੀਦਾ ਹੋਇਆ ਤਾਂ ਮੰਗਾ ਲਿਓ, ਅਦਰਵਾਈਜ਼ ਤੁਸੀਂ ਆਪ ਹੀ ਲਿਆ ਕੇ ਬਣਾ ਲਓ। ਇਹ 'ਚ ਕੀ ਔਖਾ ਹੈ ਜੀ? ਕੁਛ ਵੀ ਨਹੀਂ ਔਖਾ। ਚਲੋ, ਇਸ ਤਰ੍ਹਾਂ ਕਰਕੇ ਮੈਂ ਸਾਰੀਆਂ ਭੈਣਾਂ ਦਾ ਜਿਹਦਾ ਜਿਹਦਾ ਵੀ ਹੈਗਾ ਹੁਣ ਮੈਸੇਜ ਆ ਰਹੇ ਨੇ। ਤੇ ਹੁਣ ਮੈਂ ਬਾਕੀ ਗੱਲ ਤਾਂ ਤੁਹਾਨੂੰ ਕਲੀਅਰ ਕਰਤੀ ਸੀ ਕਿ ਇਕੱਲੀ ਇੱਕ ਚੀਜ਼, ਦੋ ਚੀਜ਼ਾਂ ਮੈਂ ਨਹੀਂ ਭੇਜੂੰਗੀ, ਜਾਂ ਸਾਰਾ ਭੇਜੂੰਗੀ ਜਾਂ ਬਿਲਕੁਲ ਨਹੀਂ ਭੇਜੂੰਗੀ, ਠੀਕ ਹੈ ਜੀ। ਔਰ ਮੇਰੇ ਤੋਂ ਨਹੀਂ ਉੱਦਾਂ ਰੇਟ ਰੂਟ ਜੇ ਹੁੰਦੇ ਹੈਗੇ ਵੀ ਆਹ ਇੰਨੇ ਦੀ ਚੀਜ਼ ਆ, ਇੰਨੇ ਦੀ ਚੀਜ਼ ਆ, ਮੈਂ ਭੇਜ ਹੀ ਨਹੀਂ ਸਕਦੀ। ਸੋ ਪੂਰਾ ਜਿਹੜਾ ਸਮਾਨ ਹੈਗਾ ਭੇਜੂੰਗੀ, ਛੇ ਸੌ ਰੁਪਏ ਦੇ ਵਿੱਚ ਭੇਜੂੰਗੀ, ਠੀਕ ਹੈ ਜੀ। ਚਲੋ, ਕਲੀਅਰ ਹੋ ਗਿਆ ਹੁਣ। ਤੇ ਹੁਣ ਆਪਾਂ ਇਹ ਜਿਹੜਾ ਬਣਾਇਆ ਹੈਗਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਇਹਦੇ ਰੰਗ ਜੀ ਬਾਹਲੇ ਸੋਹਣੇ ਲੱਗਦੇ ਆ। ਤੇ ਉਸ ਤੋਂ ਬਾਅਦ ਆਪਾਂ ਭੈਣ ਨੂੰ ਕੱਲ੍ਹ ਨੂੰ ਪਾਰਸਲ ਕਰ ਦੂੰਗੀ ਮੈਂ। ਅੱਜ ਮੰਡੇ ਹੈ, ਕੱਲ੍ਹ ਨੂੰ ਹੈਗਾ ਟਿਊਜ਼ਡੇ, ਮੰਗਲਵਾਰ, ਤੇ ਕੱਲ੍ਹ ਨੂੰ ਆਪਾਂ ਪਾਰਸਲ ਭੇਜ ਦੇਣਾ, ਠੀਕ ਹੈ ਜੀ। ਲਓ, ਤੇ ਇਹ ਤਾਂ ਸੀਗਾ ਜੀ ਆਪਣਾ ਇਹ ਵਾਲਾ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਆਪਣਾ ਪਾਠੇ ਨਾਲ ਰਿਲੇਟਡ। ਫਿਰ ਬਹੁਤ ਸਾਰੀਆਂ ਭੈਣਾਂ ਦੇ ਫੇਰ ਆਉਂਦੇ ਆ, ਬੈਕ ਤੋਂ ਘਟੂਗਾ ਜੀ, ਫਰੰਟ ਤੋਂ ਘਟੂਗਾ ਜੀ, ਇੱਦਾਂ ਘਟੂਗਾ ਜੀ, ਉੱਦਾਂ ਘਟੂਗਾ ਜੀ, ਇੰਨੇ ਕੁ ਸਾਰੇ ਕੁਐਸਚਨ। ਦੇਖੋ ਜੀ, ਤੁਸੀਂ ਯੂਜ਼ ਕਰੋ, ਤੁਹਾਨੂੰ ਆਪੇ ਪਤਾ ਲੱਗੂਗਾ। ਮੈਂ ਤਾਂ ਇੱਕ ਭੈਣ ਤੇ ਇੰਨਾ ਜ਼ਿਆਦਾ ਮੈਨੂੰ ਮਤਲਬ ਖੁਸ਼ੀ ਹੋਈ, ਉਹਨਾਂ ਨੇ ਯੂਜ਼ ਕੀਤਾ ਬਸ, ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਉਹਨਾਂ ਨੇ ਯੂਜ਼ ਕੀਤਾ, ਯੂਜ਼ ਕਰਕੇ ਸਾਰੇ ਰਿਜ਼ਲਟ ਮੇਰੇ ਸਾਹਮਣੇ ਰੱਖਤੇ। ਪੁਰਾਣੀ ਫੋਟੋ ਚੱਕੀ ਪਿਛਲੇ ਸਾਲ ਦੀ, ਹੁਣ ਵਾਲੀ ਚੱਕ ਲਈ, ਔਰ ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਮੈਂ ਪੜ੍ਹ ਕੇ ਵੀ ਤੁਹਾਨੂੰ ਪਿਛ- ਪਿਛਲੇ ਵਲੌਗ ਦੇ ਵਿੱਚ ਸੁਣਾਤਾ ਸੀਗਾ, ਠੀਕ ਹੈ ਜੀ। ਸੋ ਤੁਸੀਂ ਯੂਜ਼ ਕਰੋ, ਯੂਜ਼ ਕਰਕੇ ਦੇਖੋ ਕਿਸੇ ਤੇ ਕਿਸ ਤਰ੍ਹਾਂ ਦਾ ਇਫੈਕਟ, ਕਿਸੇ ਤੇ ਕਿਸ ਤਰ੍ਹਾਂ ਦਾ ਇਫੈਕਟ, ਕੀ ਇਫੈਕਟ ਆਉਂਦਾ, ਇਹ ਤੁਸੀਂ ਆਪ ਦੇਖੋ। ਸਾਰਾ ਦਿਨ ਨਾ ਮੈਨੂੰ ਪੁੱਛੋ, ਕਿਉਂਕਿ ਮੈਂ ਇੱਕ ਕੰਮ ਤੇ ਨਹੀਂ ਹੈਗੀ ਸਾਰਾ ਦਿਨ, ਹਨਾ, ਮੈਨੂੰ ਹੋਰ ਵੀ ਬਹੁਤ ਕੰਮ ਨੇ ਜੀ। ਮੈਂ ਇਸ ਕੰਮ ਲਈ ਸਾਰਾ ਦਿਨ ਵਿਹਲੀ ਨਹੀਂ ਹੈਗੀ ਵੀ ਮੈਂ ਸਾਰਾ ਦਿਨ ਸਵਾਲਾਂ ਦੇ ਜਵਾਬ ਦੇ। ਸਵਾਲ ਤਾਂ ਮੈਨੂੰ ਸਕੂਲ ਸਕੂਲ ਦੇ ਵਿੱਚ ਸਾਡੇ ਬਹੁਤ ਸਾਰੇ ਸਵਾਲ ਤੇ ਜਵਾਬ ਹੁੰਦੇ ਰਹਿੰਦੇ ਨੇ, ਮੈਂ ਉੱਥੇ ਹੀ ਬਹੁਤ ਜ਼ਿਆਦਾ ਅੱਕ ਕੇ ਆਉਣੀ ਆ, ਫਿਰ ਉਧਰੋਂ ਫੋਨ ਤੇ ਸਾਰਾ ਦਿਨ ਉਹੀ ਕੰਮ। ਪਲੀਜ਼ ਇਹ ਹੁਣ ਬਾਰ-ਬਾਰ ਨਾ ਪੁੱਛੋ। ਜੇ ਕੋਈ ਬਾਹਲਾ ਹੀ ਇੰਪੋਰਟੈਂਟ ਹੈ, ਇਹ ਨਾ ਪੁੱਛੋ ਕਿ ਆਹ ਘਟੂ, ਉਹ ਘਟੂ, ਉਹ ਘਟੂ, ਠੀਕ ਹੈ। ਉਹ ਜੇ ਤੁਸੀਂ ਖਾ ਲਓਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਬਾਕੀ ਦੀਆਂ ਜੋ ਚੀਜ਼ਾਂ, ਜੇ ਕੋਈ ਤੁਹਾਡੀ ਬਾਹਲਾ ਹੀ ਇੰਪੋਰਟੈਂਟ ਕੁਐਸਚਨ ਹੈਗਾ, ਤੁਸੀਂ ਮੈਨੂੰ WhatsApp ਤੇ ਮੈਸੇਜ ਛੱਡ ਦਿਓ, ਕਿਉਂਕਿ ਮੈਂ ਡਿਊਟੀ ਕਰਨੀ ਹੁੰਦੀ ਹੈ, ਮੈਂ ਚਾਰ ਵਜੇ ਤੱਕ ਬਾਹਰ ਹੁੰਦੀ ਹਾਂ, ਮੈਂ ਸਾਰਾ ਦਿਨ ਤੁਹਾਡੇ ਜਿਹੜੀ ਫੋਨ ਹੈ ਉਹ ਬਿਲਕੁਲ ਨਹੀਂ ਚੱਕ ਸਕਦੀ।
ਸਮਝ ਗਏ ਜੀ? ਸੋ ਪਲੀਜ਼ ਮੈਨੂੰ ਇਸ ਰਿਲੇਟਡ ਜਿਹੜਾ ਫੋਨ ਹੈਗਾ ਉਹ ਘੱਟੋ ਘੱਟ ਮੈਨੂੰ ਸੱਤ ਵਜੇ ਤੱਕ ਤਾਂ ਬਿਲਕੁਲ ਫੋਨ ਨਾ ਕਰਿਓ, ਸ਼ਾਮ ਦੇ ਸੱਤ ਵਜੇ ਤੱਕ। ਮੈਂ ਸਕੂਲੋਂ ਵੀ ਆਉਣਾ ਹੈ, ਮੈਂ ਸ਼ਾਪ ਤੇ ਵੀ ਜਾਣਾ ਹੈ, ਮੇਰੇ ਹੋਰ ਵੀ ਬਹੁਤ ਕੰਮ ਹੁੰਦੇ ਨੇ। ਸੋ ਇਸ ਕਰਕੇ ਸੱਤ ਵਜੇ ਤੱਕ ਤਾਂ ਮੈਨੂੰ ਕੋਈ ਫੋਨ ਨਾ ਕਰਿਓ। ਸਾਰੇ ਦਿਨ ਦੇ ਵਿੱਚ ਮੈਸੇਜ ਛੱਡ ਸਕਦੇ ਹੋ ਬਸ, ਠੀਕ ਹੈ? ਔਰ ਐਕਸਪੈਕਟ ਨਾ ਕਰਿਓ ਕਿ ਉਹਦਾ ਜਵਾਬ ਹੈ ਜਿਹੜਾ ਸਾਨੂੰ ਹੁਣੇ ਆਊਗਾ। ਆ ਵੀ ਸਕਦਾ ਜੇ ਫ੍ਰੀ ਹੋਈ ਤਾਂ, ਨਹੀਂ ਵੀ ਆ ਸਕਦਾ, ਉਹ ਈਵਨਿੰਗ 'ਚ ਵੀ ਆ ਸਕਦਾ, ਠੀਕ ਹੈ ਜੀ? ਸੋ ਪਲੀਜ਼ thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਹੋ, ਠੀਕ ਹੈ ਜੀ, ਵਲੌਗ ਦੇਖਦੀ ਹੋ, ਕੋਆਪਰੇਟ ਕਰਦੀ ਹੋ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਹੋਰ ਭੈਣਾਂ ਦੇ ਵੀ ਇਹ ਬਣਾ ਦਈਏ। ਹੁਣ ਤੱਕ ਜਿਹੜੀਆਂ ਭੈਣਾਂ ਨੇ ਮੈਨੂੰ ਕਹਿ ਤਾ ਮੈਨੂੰ ਬਾਠਾ ਭੇਜ ਦਿਓ, ਭੇਜ ਦਿਓ, ਹੁਣ ਮੈਂ ਭੇਜ ਰਹੀ ਹਾਂ, ਅੱਗੇ ਤੋਂ ਪੂਰਾ ਫੁੱਲ ਆਊਗਾ ਬਸ, ਜੋ ਵੀ ਆਊਗਾ ਸਾਰੀਆਂ ਚੀਜ਼ਾਂ ਮਿਕਸ ਹੋ ਕੇ ਆਉਣਗੀਆਂ। ਤੇ ਚਲੋ ਜੀ, ਪਾਣੀ ਆ ਗਿਆ ਹੁਣ ਆਪਣਾ ਫਰੈਸ਼ ਵਾਟਰ, ਹੁਣ ਆਪਾਂ ਪਾਣੀ ਦਾ ਘੜਾ ਭਰ ਲਈਏ। ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ। ਤੇ ਸੂਟ ਮੇਰਾ ਜ਼ਰੂਰ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ, ਵਧੀਆ ਲੱਗਿਆ, ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਵੀ ਅਵੇਲੇਬਲ ਹੋਊਗਾ, ਠੀਕ ਹੈ ਜੀ? ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਕੱਲ੍ਹ ਨੂੰ ਮਿਲਾਂਗੇ ਆਪਾਂ ਹੁਣ।